ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਣੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਵੀਡੀਓ ਆਪਾਂ ਜੀ ਕਰਾਹ ਪੁੱਠਾ ਪੈਣ ਬਾਰੇ ਦੱਸਾਂਗੇ, ਪੁੱਠਾ ਕਿਵੇਂ ਪੈਂਦਾ, ਉਹਦੇ ਰਿਲੇਟਡ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸੋ ਵੀਡੀਓ 'ਚ ਨਾਲ ਦੇ ਨਾਲ ਨਾਲ ਬਣੇ ਰਹੋ, ਤੁਹਾਨੂੰ ਸਾਰਾ ਦੱਸਦੇ ਹਾਂ ਵੀ ਕਿਵੇਂ ਪੁੱਠਾ ਪੈਂਦਾ, ਕਿਵੇਂ ਕਿੱਲੀਆਂ ਗਾ, ਕਿਵੇਂ ਕੰਮ ਕਰਦੀਆਂ। ਇਹ ਦੋ ਤਰੀਕੇ ਨਾਲ ਲੱਗਦੀਆਂ। ਸੋ ਨਾਲ ਨਾਲ ਵੀਡੀਓ 'ਚ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਜਿਹੜਾ ਵੀਰ ਭਰਾ ਮੇਰਾ ਆਪਣਾ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਜੇ ਚੰਗੀ ਲੱਗੀ ਤਾਂ। ਸੋ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ, ਬਣੇ ਰਹੋ ਨਾਲ ਨਾਲ। ਸੋ ਹਾਂਜੀ, ਤੁਹਾਨੂੰ ਦੱਸਦੇ ਹਾਂ ਵੀ ਬੈਕ ਕਿੱਲੀਆਂ ਦਾ ਕੀ ਕੰਮ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਕੰਮ ਆ ਜੀ, ਕਈ ਵਾਰ ਆਪਾਂ ਪੁੱਠਾ ਬੈਕ ਕਰਾਹ ਲਾਉਣੇ ਆ, ਬੈਕ। ਸੋ ਬੈਕ ਕਰਾਹ ਲਾਉਣੇ ਆ, ਇੱਥੇ ਪੈ ਜਾਂਦੀਆਂ ਆਪਣੀਆਂ ਲਿੰਕਾਂ, ਜਿਹੜਾ ਆਪਣਾ ਮੂਹਰੇ ਆ ਉੱਥੇ ਫੱਟੀ ਵੀ ਬਣ ਜਾਂਦੀ ਹੈ, ਡੰਡਾ ਵੀ ਬਣ ਜਾਂਦਾ, ਉੱਥੇ ਡੰਡਾ ਪੈ ਜਾਂਦਾ, ਸੰਗਲ ਵੀ ਪਾ ਸਕਦੇ ਆਪਾਂ। ਇਹਦਾ ਕੰਮ ਆ, ਮੰਨ ਕੇ ਚਲੋ ਵੀ ਆਪਾਂ ਕਈ ਵਾਰੀ ਕੋਈ ਮਕਾਨ ਨਵਾਂ ਬਣਾਉਣੇ ਆ, ਠੀਕ ਹੈ ਜੀ, ਤੇ ਉੱਥੇ ਆਪਾਂ ਪਰਤ ਪੁਰਤ ਪਾਉਣੀ ਹੈ ਤੇ ਬੈਕ ਨਿਆਂ 'ਚ ਮਿੱਟੀ ਲਾਉਣੀ ਆ, ਉਹ ਤੇ ਲੱਗ ਜਾਂਦੀ ਹੈ, ਤੇ ਖਾਲੇ ਖੂਲੇ ਨਾਲ ਮਿੱਟੀ ਲਾਉਣੀ ਹੈ, ਤੇ ਇਹ ਵਧੀਆ ਕੰਮ ਕਰਦੀਆਂ ਨੇ, ਬਹੁਤ ਵਧੀਆ ਚੀਜ਼ ਹੈ ਇਹ, ਡਿਫਰੈਂਟ ਜਿਹੀ ਚੀਜ਼ ਹੈ। ਇੱਕ ਤਾਂ ਆਹ ਤਰੀਕੇ ਨਾਲ ਲੱਗ ਜਾਂਦੇ, ਤੁਸੀਂ ਦੇਖ ਸਕਦੇ ਹੋ, ਇਹ ਲੱਗੀ ਪਈ ਹੈ, ਨਾਰਮਲ ਲੱਗੀਆਂ ਪਈਆਂ ਨੇ। ਇੱਕ ਹੋਰ ਤਰੀਕਾ ਆਪਣਾ, ਜਿਵੇਂ ਆਹ ਲੱਗੀਆਂ ਪਈਆਂ ਨੇ, ਇਹ ਨਵਾਂ ਮਾਡਲ ਤਿਆਰ ਕਰਿਆ ਸਪੈਸ਼ਲ ਵਧੀਆ, ਤੇ ਇਹ ਵੀ ਉਮੀਦ ਕਰਦਾ ਤੁਹਾਨੂੰ ਵਧੀਆ ਚੰਗਾ ਲੱਗੂਗਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਆਹ ਰੂਟਾਵੇਟਰ ਨੂੰ ਪੈਂਦਾ, ਜਿਵੇਂ ਰੂਟਾਵੇਟਰ ਪੈਂਦਾ ਸੀ, ਇਹ ਕਿੱਲੀ ਪੈ ਜਾਂਦੀ ਇਹਦੇ ਵਿੱਚ, ਬਸ ਕਿੱਲੀ ਕੱਢੋ, ਸਾਰਾ ਕੁਝ ਸਹੀ ਹੋ ਜਾਂਦਾ। ਸੋ ਇਹ ਵੀ ਇੱਕ ਬਹੁਤ ਵਧੀਆ ਚੀਜ਼ ਬਣਾਈ ਗਈ ਹੈ, ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਪੂਰੀ ਵਧੀਆ ਵੈਲਡਿੰਗ ਲਾ ਕੇ ਪੂਰੀ ਵਧੀਆ ਸੋਹਣੀ ਚੀਜ਼ ਬਣਾਈ ਹੋਈ ਹੈ। ਇੱਕ ਡਿਫਰੈਂਟ ਮਾਡਲ ਤਿਆਰ ਕੀਤਾ ਗਿਆ। ਇੱਕ ਅੱਗੇ ਪਿਆ ਕਰਾਹ ਆਪਣਾ, ਉਹਦੇ ਸਿੰਪਲ ਕਿੱਲੀਆਂ ਲੱਗੀ।